ਮੇਰੀ ਗੱਲ ਸੁਣ ਸੰਦੀਪ, ਲਾਸਟ ਗੱਲ ਬਾਈ, ਆਹ ਦੱਸ ਦੇ ਵੀ 4.5 ਲੱਖ ਵਾਲੀ ਗੱਲ ਹੋਈ ਸੀ ਕਿ ਨਹੀਂ ਹੋਈ ਸੀ?
ਹੋਈ ਸੀ ਕਿ ਨਹੀਂ ਹੋਈ ਸੀ? ਤੇਰੇ ਸਾਹਮਣੇ ਹੋਈ ਸੀ, ਨਾਲੇ ਮੈਂ ਫੋਨ ਲਾਇਆ ਸੀਗਾ।
ਹੈ ਹੋਈ, ਮੰਨ ਗਿਆ ਬਾਬਾ, ਬਾਬਾ, ਬਾਬਾ ਪੀਰ, ਬਾਬਾ ਗੱਪਾਂ ਦਾ।
ਨਿਸ਼ਾਨ
ਕੁਝ ਨਹੀਂ, ਮੈਂ ਡੱਕਰਾ ਡੱਕਰਾ ਕਰ ਦੇਣਗੇ ਜ਼ਾਲਮ।
ਗੰਢੇ ਚੀਰ ਕੇ ਲਿਆ।
ਲੱਭੂ ਕਾਲਾ ਕਹਿੰਦਾ।
ਹੋਰ ਕੀ ਯਾਰ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਸੀਗੇ ਘਰੇ ਜੀ, ਕੱਲ ਦਾ ਦਿਨ ਘਰੇ ਰਹੇ ਨਹੀਂਗੇ, ਕੱਲ ਛੁੱਟੀ ਤੇ ਸੀਗੇ। ਸਾਰਾ ਦਿਨ ਆਸੇ-ਪਾਸੇ ਰਿਸ਼ਤੇਦਾਰੀਆਂ 'ਚ ਲੰਘ ਗਿਆ ਕਿਉਂਕਿ ਲੋਹੜੀ ਦਾ ਸਮਾਨ ਦੇ ਕੇ ਆਉਣਾ ਸੀ ਭੈਣਾਂ ਨੂੰ। ਤੇ ਮਾਤਾ ਹੋ ਗਈਆਂ ਰੋਟੀਆਂ ਰਾਟੀਆਂ ਤਿਆਰ?
ਬਸ ਤਿਆਰ ਹੀ ਹੈ।
ਤਿਆਰ ਹੈ?
ਹਾਂ।
ਗੁੱਡ ਵੈਲ ਗੁੱਡ, ਠੀਕ ਹੈ। ਤੇ ਤੂੰ ਫਿਰ 13 ਤਰੀਕ ਨੂੰ ਵਿਆਹ ਤੇ ਜਾਣਾਗਾ? ਆਪਾਂ ਤਾਂ ਜਾ ਨਹੀਂ ਸਕਦੇ ਕੰਮ ਕਰਕੇ।
ਹਾਂ। ਕਿਆ?
ਹਾਂ, ਉਹਦੇ ਹੈ ਵੀ ਮਤਲਬ ਸ਼ਨੀਵਾਰ ਐਤਵਾਰ ਕਿ ਨਹੀਂ?
ਜੇ
ਸ਼ਨੀਵਾਰ ਐਤਵਾਰ ਤਾਂ ਕੱਲ ਨੂੰ ਆ ਸੱਚਣ, ਅੱਜ ਸ਼ੁੱਕਰਵਾਰ ਹੈਗਾ। ਬੱਸ ਆਉਣ ਵਾਲੀ ਆ ਮਾਂ, ਜਰਾ ਮਾੜਾ ਜਲਦੀ ਕਰ, ਮੁੰਡੇ ਉਡੀਕੀ ਜਾਂਦੇ ਆ ਉੱਥੇ ਕਰਾਂ।
ਬਸ ਮੈਂ ਤੇਰੇ ਨਾਲ ਵੀ ਕਾਹਲ ਵਾਲੀ ਹੈ।
ਕੱਲ ਆਊਟਲੈਟ 'ਚ ਗਈ ਸੀ ਫਿਰ ਘੁੰਮਣ ਹੈ?
ਹਾਂ, ਹੋਰ ਮੈਂ ਵੀ ਧਰਮਰਾਜ ਨੂੰ ਲੇਖਾ ਦੇ ਦਿਆਂ।
ਆ ਹੈਂ, ਕੀ ਖਰੀਦ ਲਈ ਫਿਰ, ਸ਼ਾਪਿੰਗ ਕੀ ਕੀਤੀ, ਮੈਨੂੰ ਇਹ ਦੱਸ ਮਾੜਾ ਜਿਹਾ।
ਆਖੂਗਾ ਆਹ ਪੁੱਤ ਪਾ ਵੀ ਆਊਟਲੈਟ ਚ ਗਈ ਸੀ ਕਿ ਨਹੀਂ।
ਕਿਵੇਂ ਲੱਗਿਆ ਤੈਨੂੰ ਆਊਟਲੈਟ? ਆ ਕਿ ਐਵੇਂ ਹੀ ਤੁਰੇ ਫਿਰਦੇ ਆ ਵਿਹਲੇ ਭੌਂਕਦੇ ਇੱਥੇ ਤਾਂ। ਕਿਹੜਾ ਆਊਟਲੈਟ ਵੀ ਮੁੰਡੇ ਐਵੇਂ ਹੀ ਤੁਰੇ ਫਿਰਦੇ ਆ ਵਿਹਲੇ।
ਉਹ ਤਾਂ ਜੀ ਨਹੀਂ ਕਰਦਾ ਉਹਨੂੰ।
ਜੀ ਨਹੀਂ ਕਰਦਾ
ਨਾ, ਪੈਸੇ ਹੋਣ ਪੂਰੇ ਖੁੱਲੇ।
ਹੈਂ? ਕੋਈ ਨਾ, ਪੈਸੇ ਖੁੱਲੇ ਹੀ ਆਉਣਗੇ ਫਿਰ।
ਜਬ ਆਹ ਕੇ ਆਓ।
Good well good. Daddy ਕੀ ਕਹਿੰਦਾ ਹੁੰਦਾ ਅੰਗਰੇਜ਼ੀ ਚ ਮਾੜਾ ਜਿਹਾ ਕਹਿੰਦਾ ਹੁੰਦਾ ਤੈਨੂੰ ਕੁਛ, ਮੇਰੇ ਯਾਦ ਨਹੀਂ ਆਉਂਦਾ। ਗੁੱਡ ਵੈਲ ਗੁੱਡ ਪਤਾ ਨਹੀਂ ਕੀ ਆ ਇਹਦੇ।
ਤੇ ਡੈਡੀ ਨੇ ਰੋਟੀ ਲਾ ਦੇ ਹੁਣ।
ਉਹ ਪਾਸ਼ਾ ਸਾਲਾ ਲੇਟ ਹੋ ਗਿਆ।
ਉਹ ਨਹੀਂ ਲੇਟ ਹੋਇਆ, ਬਹੁਤ ਟਾਈਮ ਪਿਆ। ਕਾਹਨੂੰ ਭੱਜਿਆ ਜਾਂਦਾ ਬਾਬਾ, ਠੰਡ ਹੈਗੀ ਆ ਯਾਰ। ਮਾੜਾ ਜਿਹਾ ਮੈਨੇਜਰ ਨੂੰ ਕਹਿ ਦੀ।
55 ਹੋ ਗਏ ਸਾਲੇ।
ਕਿੰਨਾ ਟਾਈਮ ਹੋ ਗਿਆ?
55, 55।
ਕਿੰਨੇ ਹੋ ਗਏ? ਤੇ 5 ਮਿੰਟ ਬਹੁਤ ਪਏ ਆ, ਗੱਡੀ ਥੱਲੇ ਥੋੜਾ ਆਉਣਾ ਹੁਣ। ਧੁੰਦ ਪਤਾ ਕਿੰਨੀ ਹੈਗੀ, ਕਹਿ ਦੀ ਕੁਛ ਦਿਖਦਾ ਨਹੀਂ ਸੀ।
ਕੁਛ ਨਾ ਬਿੱਟੂ ਆ। ਐ ਚੰਗਾ ਲੇਟ ਹੋ ਗਿਆ ਬਲੌਗ।
ਟਾਈਮ ਨਾਲ ਉੱਠ ਖੜਿਆ ਕਰੋ, ਪਸ਼ੂਆਂ ਵਾਂਗੂ ਪਏ ਰਹਿੰਦੇ ਉਦੋਂ।
ਇਹਨੂੰ ਬਲੌਗ ਦੀ ਪਈ ਆ, ਮੈਂ ਲੇਟ ਹੋਈ ਜਾਂਦਾ।
ਆਏ ਹਾਏ ਹਾਏ, ਖੋਲਤਾ ਮਹਿਲ ਦਾ ਦਰਵਾਜ਼ਾ। ਬਾਹਰ ਤਾਂ ਅੱਜ ਠੰਡ ਬਹੁਤ ਆ, ਕੰਨ ਠਰ ਗਏ। ਹਰਪਾਲ, ਕੀ ਹਾਲ ਚਾਲ ਆ ਸੱਜਣਾ? ਠੰਡ ਦਾ ਕਿਆ ਬੋਲੇ ਨਹੀਂ ਜਾਂਦਾ ਹੈਂ, ਘੁੰਗੜੀ ਜਾਂਦਾ ਐ, ਪਾ ਲਿਆ ਕਰ। ਜਦੋਂ ਅੱਧੀ ਗਰਮੀ ਸੀਗੀ ਉਹ ਤਾਂ ਤੂੰ ਦੋ ਦੋ ਕੋਟ ਪਾ ਕੇ ਜਾਂਦਾ ਹੁੰਦਾ ਸੀਗਾ, ਤੇ ਹੁਣ ਜਦੋਂ ਪੂਰੀ ਠੰਡ ਆ ਹੁਣ ਤੂੰ ਆ ਸੜਿਆ ਜਿਹਾ ਕੋਟ ਪਾ ਲੈਣਾ ਇੱਕ।
ਦੰਦਾਂ ਨਾਲ ਦੰਦ, ਸਾਲੇ ਦੰਦਾਂ ਨਾਲ ਦੰਦ ਐ ਭਿੜਦੇ ਆ, ਜੂਨ ਮਹੀਨੇ ਤਰਪਾਲ ਤੇ ਗਲੇ ਡਿੱਗਦੇ ਆ।
ਹੁਣ ਤਾਂ ਵੀ ਠੰਡੇ ਪਾਣੀ ਨਾਲ ਹਰਪਾਲ ਨਾ ਪੈਂਦਾ ਹੈਂ।
ਮੈਨੂੰ ਲੱਗਦਾ ਐਂਬੂਲੈਂਸ ਕਰਾਉਣੀ ਪਊ ਪਹਿਲਾਂ, ਬਾਹਰ ਬਾਅਦ ਚ ਕਢਾਉਣੀ ਪਊ।
ਹੁਣ ਤਾਂ ਸ਼ੁਕਰ ਆ ਚੱਲ ਗੀਜ਼ਰ ਚੱਲ ਪਿਆ।
ਹਾਂ,
ਤੇ ਪਨੀਰ ਬਣਾਉਣਾ ਕਿ ਕੀ ਫਿਰ? ਸੋਇਆ ਪਨੀਰ ਕਿ ਨਾਰਮਲ ਪਨੀਰ?
ਅੱਜ ਆਪਾਂ ਬਣਾਵਾਂਗੇ ਲੱਕੜ ਗੋਭੀ।
ਲੱਕੜ ਗੋਭੀ? ਲੱਕੜ ਗੋਭੀ ਵਾਸਤੇ ਉਹ ਚਾਹੀਦੀਆਂ ਯਾਰ, ਕਿਹੜੀਆਂ ਹੁੰਦੀਆਂ ਪਰਖੰਡਾਂ ਕੇ ਕੀ ਉਹ ਤਿੱਖੇ ਮਸਾਲੇ।
ਤਿੱਖੇ ਮਸਾਲੇ ਲਿਆਂਦੇ, ਸਾਰਾ ਕੁਝ ਲਿਆਂਦਾ ਭਾਜੀ।
ਹੈਂ? ਗਾਰਲਿਕ ਜਿੰਜਰ ਸਾਰਾ ਕੁਛ ਆ ਬਾਬਾ, ਓਕੇ ਰਿਪੋਰਟ। ਗਾਰਲਿਕ ਜਿੰਜਰ ਹੀ ਆ ਬਾਬਾ ਉਹ। ਗਾਰਲਿਕ ਜਿੰਜਰ ਪਤਾ ਮੇਰੇ ਕਿੱਥੋਂ ਯਾਦ ਆ ਜਾਂਦਾ ਉਹ? ਗਾਰਲਿਕ ਕਿਹੜਾ ਇੱਕ ਬਰਗਰ ਜਿਹਾ ਨਹੀਂ ਹੁੰਦਾ KFC ਦੀ ਗਾਰਲਿਕ, ਉਹੀ ਹੁੰਦਾ।
ਕਲਾਸਿਕ ਜਿੰਗਰ ਹੁੰਦਾ।
ਕਲਾਸਿਕ ਜਿੰਜਰ, ਇਹ ਉਹ ਜਿੰਜਰ ਹੈ ਬਾਬਾ, ਇਹ ਆਪਾਂ ਉਹ ਬਣਾਵਾਂਗੇ ਅੱਜ। ਲਓ ਜੀ, 10:45 ਆਪਣੇ ਦੋਨੇ ਮੁੰਡੇ ਆ ਚੁੱਕੇ ਆ ਤੇ ਬਾਈ ਬਣ ਕੇ 10:45 ਹੋ ਗਏ ਤੇ ਮੈਂ ਕਰਦਾ ਆਂਟੀ ਨੂੰ ਫੋਨ।
ਆਪਣੇ ਦੋਨੇ ਮੁੰਡੇ, ਆਪਣੇ ਦੋਨੇ ਮੁੰਡੇ ਵੀਰ ਜੀ।
ਆਪਣੇ ਦੋਨੇ ਸਾਥੀ।
ਕਿਉਂ ਤੂੰ ਟੈਂਪੂ ਹੈ?
ਮੇਰੀ ਗੱਲ ਸੁਣ, ਤੂੰ ਭੱਜ ਕੇ ਜਾ ਬਾਈ ਬਣ ਕੇ, ਆਂਟੀ ਜੇ ਫੋਨ ਚੱਕ ਲਿਆ ਤਾਂ ਦੇਖਦੇ ਆਂਗੇ ਤੇ ਚੌਲ ਮੁੱਕੇ ਪਏ।
ਮਤਲਬ ਗੈਪ ਭਾਜੀ।
ਜਾ ਮੈਂ ਆਂਟੀ ਮਾਰ ਭੱਜ ਕੇ।
11 ਵਜੇ ਵੀ ਆਂਟੀ ਫੋਨ ਚੱਕੂ ਨੇ ਕੋਈ ਯਾਰ।
ਚੱਕ ਲੂਗੀ, ਚੱਕ ਲੂਗੀ।
ਮੇਰੀ ਗੱਲ ਕੁੰਡਾ ਖੜਕਾ ਲਈ। ਨਹੀਂ ਨਹੀਂ,
ਆਂਟੀ ਵੀ ਆਪਣੀ ਆ,
ਚੱਲ ਤੂੰ ਫੋਨ ਲਾ ਦੇ, ਆਂਟੀ ਨੂੰ ਫੋਨ ਲਾ ਦੇ।
ਮੇਰੀ ਗੱਲ ਸੁਣੋ ਬਿੱਟੂ ਵੀਰ ਜੀ, ਗੈਪ ਥੋੜਾ ਜਿਹਾ ਘੱਟ, ਗੈਪ ਹੈ ਨਾ ਥੋੜਾ ਜਿਹਾ ਘੱਟ।
ਲਾ ਦਿੰਨੇ ਆ। ਸੁਣਾਓ ਜੀ। ਗੈਪ ਥੋੜਾ ਜਿਹਾ ਘਟਾ ਦੋ, ਚੈਰੀ ਮਾਨ ਕਹਿੰਦਾ ਹੁੰਦਾ।
ਹਾਂ,
ਟੌਫੀ ਬਾਬਾ।
ਉਹਨੂੰ ਦੇਣੀ ਸੀ ਇੱਕ, ਖਾ ਕੇ ਨਹੀਂ ਗਿਆ ਉਹ? ਕਿੰਨੀ ਖਾ ਗਏ ਦੇ ਦੇ ਫਿਰ।
ਅੱਛਾ, ਤੂੰ ਹੀ ਲੈ ਕੇ ਆਇਆ ਹੈ? ਤੂੰ ਹੀ ਲੈ ਕੇ ਆਇਆ ਇਹ?
ਹਾਂਜੀ ਹਾਂ।
ਮੈਂ ਹਰਪਾਲ ਦੇ ਕੇ ਆਇਆ, ਮੈਂ ਤੈਨੂੰ ਤੂੰ ਹੀ ਫੜਾਈ ਜਾਂਦਾ, ਤੁਹਾਨੂੰ ਗਲਤੀ ਹੋ ਗਈ। ਊਂ ਹਸਨਦੀਪ ਨੂੰ ਕੋਈ ਨਹੀਂ ਉਡੀਕਦਾ ਬਾਈ ਵੀ ਗੰਗਾ ਨਗਰ ਗਿਆ ਹੋਇਆ, ਆ ਜਾ ਆ ਜਾ। ਪਤਾ ਕਿਉਂ ਉਡੀਕਦੇ ਆਂਗੇ? ਦੇਖੋ, ਇੱਕ ਕਾਤਿਲ ਨੰਬਰ 2, ਤੀਜਾ ਕਾਤਿਲ ਨੰਬਰ ਮੈਂ ਤੇ ਇਕੱਲਾ ਹੀ ਚੋਬਰ। ਦਾਲ ਸਬਜ਼ੀ ਬਾਬਾ ਕਿਵੇਂ ਬਣ ਗਈ?
ਸਬਜ਼ੀ ਬਣ ਗਈ, ਚੌਲ ਬਣੀ ਜਾਂਦੇ।
ਚੌਲ ਬਣੀ ਜਾਂਦੇ ਆ। ਨਹੀਂ ਬਾਬਾ, ਹੈ ਟੈਨਸ਼ਨ ਕਿਵੇਂ ਰਜਾਈਆਂ 'ਚ ਬੈਠੇ ਹੈਗੇ, ਉਹ ਇਕੱਲਾ ਉਹ ਖੜਾ ਯਾਰ। ਤੈਨੂੰ ਭੋਲੇ ਜਿਹੇ ਚਿਹਰੇ ਤੇ ਤਰਸ ਨਹੀਂ ਆਉਂਦਾ?
ਨਹੀਂ ਆਉਂਦਾ।
ਅੱਧੀ ਰਾਤ ਤੂੰ ਕਲਮ ਚੱਕੀ ਹੈ, ਕਲਮ ਦੀ ਸਹੁੰ ਖਾ ਕੇ ਕਹਿ ਦੇ ਕਿਵੇਂ ਠੰਡ 'ਚ ਉਹਦਾ ਮੂੰਹ ਸੁੰਗੜਿਆ ਪਿਆ। ਦੇਖਦਾ ਕਿਵੇਂ ਪਏ ਆਪਾਂ ਨੂੰ ਜਮੀ ਨੀ ਸ਼ਰਮ ਸੰਗ ਹੈ ਨਹੀਂ ਯਾਰ, ਤੰਨੇ ਦੇਖੀ ਐ।
ਸ਼ਰਮ ਹੁੰਦੀ ਫਿਰ ਘਾਟੇ ਕਾਹਦੇ ਸੀ ਤੁਹਾਨੂੰ ਸਾਲਿਓ। ਦੇਖੋ ਉਧਰ ਤਾਂ ਦੇਖੋ, ਉਹ ਦੇਖ,
ਨਿਸ਼ਾਨ ਸੁਣਾ ਕੋਈ ਗੱਲਬਾਤ।
ਉਹ ਦੇਖ, ਉਹ ਦੇਖ ਤੇਰੇ ਯਾਰ, ਦੇਖੀ ਕਿਵੇਂ ਕੱਢਿਆ ਸਿਰ, ਦੇਖੀ ਗੱਲ ਦੇਖ ਸਾਲੇ, ਜੇ ਪ੍ਰਾਹੁਣੇ ਆਏ ਹੁੰਦੇ ਘਰੇ।
ਨਿਸ਼ਾ ਸੁਣਾ ਕੋਈ ਗੱਲਬਾਤ।
ਚੱਲਿਆ ਬਾਬਾ, ਫਿਰ ਦੇਖਦੇ ਆ ਕੀ ਬਣਾਉਣਾ ਤੂੰ।
ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ। ਮੈਂ ਸੁਣੀ ਇੱਕ ਗੱਲ, ਤੈਨੂੰ ਇਹ ਕਹੀ ਜਾਂਦਾ ਭੋਲਾ ਚਿਹਰਾ। ਤੈਨੂੰ ਇਹਦੀ ਸ਼ਕਲ ਹੈਗੀ ਭੋਲੇ ਚਿਹਰੇ ਦੀ? ਹੈਂ, ਲੱਗਦਾ ਤੈਨੂੰ ਭੋਲਾ ਚਿਹਰਾ?
ਜਿਹੜੇ ਹਿਸਾਬ ਨਾਲ ਹੁਣ ਬਾਬਾ ਠੰਡ ਜੀ ਮੰਨੀ ਖੜਾ ਗਾ, ਉੱਤੋਂ ਊਂ ਲੱਗਦਾ ਗਾ।
ਇਹ ਕਈ ਕੁੜੀਆਂ ਤੋਂ ਠੱਗਿਆ ਗਿਆ, ਲੱਗਦਾ ਤੈਨੂੰ ਭੋਲਾ ਚਿਹਰਾ ਇਹ? ਕਈਆਂ ਨੇ ਇਹਦੀ ਐਸੀ ਤੈਸੀ ਕਰਤੀ। ਲੱਗਦਾ ਤੈਨੂੰ ਭੋਲਾ ਚਿਹਰਾ? ਇਹ ਚੰਟ ਬਹੁਤ ਹੈ, ਬਹੁਤ ਚੰਟ ਹੈ ਇਹ।
ਚੰਟ ਤਾਂ ਘਰ ਹੈਗਾ ਗਾ, ਪਿੱਛੇ ਜੀ ਕੰਮ ਕਰਾ ਕੇ ਹਟਿਆ ਗਾ।
ਹਾਂ, ਪਿੱਛੇ ਜੇ ਉਹਦੀ ਫੱਟੀ ਬਚਾ ਕੇ ਹਟਿਆ। ਆ ਗਈ ਯਾਦ।
ਪੂਰੀਆਂ ਨਰਸਿੰਗ ਦੀਆਂ ਫੀਸਾਂ ਭਰਦਾ ਸੀ ਇਹ।
ਉਹ ਆਹ ਦੱਸ ਕਿੰਨੀ ਦੱਸੀ ਸੀਗੀ?
ਨਹੀਂ ਨਹੀਂ,
ਹੈਂ
ਇੱਕ ਸਾਲ ਦੀ 4.5 ਲੱਖ ਉਹ ਫੀਸ ਕਹਿੰਦਾ, ਇੱਕ ਸਾਲ ਦੀ ਕਹਿੰਦਾ।
ਇਹ ਭਰਦਾ ਏ,
ਉਹ ਮੈਂ ਕਿਹਾ ਭਰਾਵਾ,
ਬਾਬਾ ਨਹੀਂ, ਇੰਨੀ ਤਾਂ ਬਾਹਲੀ ਨਹੀਂ ਹੋ ਗਈ, ਇੰਨੀ ਤਾਂ ਬਾਹਲੀ ਆ, ਇੰਨੀ ਤਾਂ ਗੱਪ ਮਾਰ ਗਿਆ ਬਾਹਲੀ
ਇਹ ਭਰਦਾ ਰਿਹਾ।
ਉਹੀ ਜਿੱਦਾਂ ਰਾਤ ਨੂੰ ਫੋਨ ਲਾਇਆ, ਤੈਨੂੰ ਯਾਦ ਆ
ਬਾਬਾ। 4.5 ਐ
ਇਹਦਾ ਮੂੰਹ ਬਾਹਰ ਕਢਾ ਓਏ।
ਨਿਸ਼ਾਨ? ਮੈਂ ਰਾਤ ਨੂੰ
ਰਜਾਈ ਚੋਂ, ਰਜਾਈ ਚੋਂ।
ਹੈਂ ਰਜਾਈ ਤੇ ਕੰਬਲ ਪਾਓ ਬਾਬਾ।
ਇਹ ਇੱਧਰ ਇੱਧਰ ਆ, ਇੱਧਰ ਵਾਪਸ ਆ ਓਏ, ਵਾਪਸ ਆ ਜਾ।
ਮੇਰੀ ਗੱਲ ਤਾਂ ਹੁਣ ਲੈ ਬਾਬਾ, ਇੱਕ ਗੱਲ ਸੁਣ ਜਾ, ਮੇਰੀ ਗੱਲ ਸੁਣ ਸੰਦੀਪ, ਲਾਸਟ ਗੱਲ ਬਾਈ, ਆਹ ਦੱਸ ਦੇ ਵੀ 4.5 ਲੱਖ ਵਾਲੀ ਗੱਲ ਹੋਈ ਸੀ ਕਿ ਨਹੀਂ ਹੋਈ ਸੀ?
ਹੋਈ ਸੀ ਕਿ ਨਹੀਂ ਹੋਈ ਸੀ? ਤੇਰੇ ਸਾਹਮਣੇ ਹੋਈ ਸੀ, ਨਾਲੇ ਮੈਂ ਫੋਨ ਲਾਇਆ ਸੀਗਾ।
ਓਏ
ਹੈ ਹੋਈ, ਮੰਨ ਗਿਆ ਬਾਬਾ।
ਨਿਸ਼ਾਨ,
ਤੇਰੀ ਭੈਣ ਨੂੰ।
ਬਾਬਾ ਬਾਬਾ ਪੀਰ ਬਾਬਾ ਗੱਪਾਂ ਦਾ। ਓਏ ਓਏ
ਨਿਸ਼ਾਨ,
ਓਏ ਗੱਪਾਂ ਦੀ ਪੋਟਲੀ।
ਬਾਬਾ ਯਾਰ ਤੂੰ ਇੰਨਾ, ਮੈਂ ਇੰਨਾ ਨਹੀਂ ਸੰਦੀਪ, ਮੈਂ ਤਾਂ ਤੈਨੂੰ ਭੋਲਾ ਚਿਹਰਾ ਸਮਝਿਆ ਸੀ ਯਾਰ।
ਨਿਸ਼ਾਨ, ਮੇਰੇ ਨਾਲ ਓਏ ਬਿੱਟੂ, ਮੇਰੇ ਨਾਲ ਫਰੈਂਡ ਸੀ ਜਿਹੜੀ ਜੀਐਨਐਮ ਕਰਦੀ ਸੀਗੀ।
ਹੈ 4.5 ਵਾਲੇ ਤਾਂ ਬਾਬਾ ਮੂੰਹ ਹੈ ਨਹੀਂ ਆਪਣੇ, ਮੈਂ ਤੈਨੂੰ ਦੱਸਤਾ।
ਮੈਂ ਰਾਤ ਨੂੰ 1 ਵਜੇ ਫੋਨ ਲਾਇਆ ਕੁੜੀ ਨੂੰ, 1 ਵਜੇ ਫੋਨ ਲਾਇਆ ਮੈਂ ਰਾਤ ਨੂੰ ਕੁੜੀ ਨੂੰ, ਸਿਰਫ ਇਹ ਪੁੱਛਣ ਮਾਰੇ ਵੀ ਜੀਐਨਐਮ ਦੀ ਫੀਸ ਕਿੰਨੀ ਹੁੰਦੀ ਹੈ।
ਹਾਂ ਹਾਂ, 80 ਗਿਆ।
ਉਹ ਕਹਿੰਦੀ ਤਿੰਨ, ਮਤਲਬ ਕਿ ਜਿਹੜੀ ਇਹ ਕਿੰਨੇ ਦਿਨ, 3 ਸਾਲ ਦੀ ਹੁੰਦੀ ਆ, 3 ਸਾਲ ਦੀ ਕਹਿੰਦਾ 80,000 ਫੀਸ ਆ ਕਹਿੰਦਾ, ਵੱਧ ਤੋਂ ਵੱਧ 1.5 ਲੱਖ ਹੁੰਦੀ ਆ ਕਹਿੰਦਾ।
ਪਤਾ ਨਹੀਂ ਸੰਦੀਪ ਯਾਰ, ਇੰਨੇ ਵੱਡੇ ਯਾਰ ਚੱਲ
4.5 ਲੱਖ ਬੰਦਾ ਕਹਿੰਦਾ ਯਾਰ, ਮੈਂ ਕਹਿੰਦਾ ਯਾਰ ਮੈਂ ਮਹੀਨੇ, ਉਹ ਕਹਿੰਦਾ ਇੱਕ ਸਾਲ ਦੀ ਫੀਸ ਭਰੀ ਆ ਕਹਿੰਦਾ,
ਸਾਲ ਦੀ ਹੁੰਦੀ ਹੈ ਯਾਰ।
3 ਸਾਲ ਕਹਿੰਦਾ ਮੈਂ ਜੀਐਨਐਮ ਕਰਾਈ ਆ ਉਹਨੇ ਕਹਿੰਦਾ।
ਇਹ ਕਹਿੰਦਾ
ਬਾਬਾ ਐਡਾ ਗੋਲਾ ਤੂੰ ਏ, ਐਡਾ ਗੋਲਾ ਬਣਾਇਆ ਕਿਵੇਂ ਤੂੰ ਇਹ ਐਸ ਲੋਟ ਤੇਰੇ ਅੰਦਰ ਬਣ ਕਿਵੇਂ ਗਿਆ, ਕਿਹੜੇ ਹਿਸਾਬ ਨਾਲ ਹੈ ਵੀ ਮੈਂ ਐ ਕਹਾਂ?
ਕਿੰਨਾ ਹੋ ਗਿਆ? 13 ਲੱਖ ਰੁਪਈਆ ਹੋ ਗਿਆ।
ਆ ਇੱਕ ਦਾ ਹੋਰ ਫੋਨ ਆ ਗਿਆ ਓਏ ਇਹਨੂੰ।
ਦੱਸ ਦੇ।
ਤੁਹਾਨੂੰ ਵੀ ਇੱਥੇ
ਓ ਲਿਆ ਓਏ ਸੰਦੀਪ ਬਾਈ, ਓਏ ਜਿਉਂਦਾ ਰਹਿ। ਉਸਤਾਦ ਜੀ
ਹਾਂਜੀ ਸਰ।
ਕੜੀ ਪਨੀਰ ਆ ਚੁੱਕਿਆ ਗਾ, ਆ ਜਾਓ ਬਾਈ।
ਮੈਂ ਨਹੀਂ ਖਾਣੀ।
ਹੈਂ
ਉਹ ਹੋ ਜਾ ਖੜਾ,
ਦੇ ਪਸ਼ੂ ਵਾਂਗੂ ਹੁਣ ਚਰਨਗੇ, ਦੇਖੀ ਜਾਈਦੇ ਉੜਦੇ ਕਿਹੜੇ ਹਿਸਾਬ ਨਾਲ ਪ੍ਰਾਂਤ ਚੋਂ। ਕੁਝ ਨਹੀਂ, ਮੈਂ ਡੱਕਰਾ ਡੱਕਰਾ ਕਰ ਦੇਣਗੇ ਜ਼ਾਲਮ।
ਗੰਢੇ ਚੀਰ ਕੇ ਲਿਆ।
ਲੱਭੂ ਕਾਲਾ ਗੰਡਾ।
ਹੋਰ ਕੀ ਯਾਰ, ਐ ਡੇਢ ਘੰਟਾ ਹੋ ਗਿਆ ਲੱਗੇ ਪਏ ਨੂੰ। ਗੰਢਾ ਹੋਰ ਚੀਰ ਕੇ ਲੈ ਕੇ ਆ। ਲੈ ਲੈ ਗੰਢਾ। ਭੁੱਕਾ ਨਾਲ ਲਿੱਤਾ, ਭੁੱਕਾ ਤੋਂ ਬਿਨਾਂ ਲਿੱਤਾ?
ਕੀ ਕਹਿਣਾ ਚਾਹੋਗੇ ਤੁਸੀਂ ਗੰਡੇ ਤੇ?
ਉਹਨੂੰ ਉਠਾਓ ਪਹਿਲਾਂ ਤੁਸੀਂ ਯਾਰ।